ਗੁਰਦਾਸਪੁਰ ਦੇ ਆਰਟੀਓ ਦਫਤਰ ਦੇ ਵਿੱਚ ਕੈਮਰੇ ਤੇ ਸਾਈਟ ਬੰਦ ਹੋਣ ਕਰਕੇ ਲੋਕਾਂ ਨੂੰ ਕਾਫੀ ਖੱਜਲਖੁਆਰ ਹੋਣਾ ਪੈ ਰਿਹਾ ਦਰਅਸਲ ਲੋਕਾਂ ਦਾ ਇਹ ਕਹਿਣਾ ਹੈ ਕਿ ਕੰਮ ਕਰਵਾਉਣ ਦੇ ਲਈ ਜੋ ਅਪਾਇੰਟਮੈਂਟ ਦਿੱਤੀ ਜਾਂਦੀ ਹੈ ਉੱਥੇ ਉਹ ਸਵੇਰ ਪਹੁੰਚੇ ਨੇ ਪਰ ਉਹਨਾਂ ਦਾ ਕੰਮ ਨਹੀਂ ਹੁੰਦਾ ਤੇ ਨਾ ਹੀ ਦਫਤਰ ਦੇ ਵਿੱਚ ਕੋਈ ਸਹੀ ਢੰਗ ਦੇ ਨਾਲ ਉਹਨਾਂ ਨੂੰ ਜਾਣਕਾਰੀ ਦਿੰਦਾ ਉਨਾ ਕਿ ਹੈ ਕਿ ਆਰਟੀਓ ਦਫਤਰ ਦੇ ਵਿੱਚ ਉਹਨਾਂ ਦੀ ਖੱਜਲ ਖਵਾਰੀ ਕਾਫੀ ਹੋ ਰਹੀ ਹੈ ਇਸ ਸਬੰਧੀ ਜਦੋਂ ਮਹਿਲਾ ਆਰਟੀਓ ਨਵਜੂਦ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਈਟ ਬੰਦ ਹੋਣ ਕਰਕੇ ਸਮੱਸਿਆ ਆ ਰਹੀ ਹੈ ਪਰ ਹੁਣ ਇਸ ਸਮੱਸਿਆ ਦਾ ਹੱਲ ਕਰ ਦਿੱਤਾ ਗਿਆ ਲੋਕਾਂ ਨੂੰ ਖੱਜਲ ਖਵਾਰ ਹੋਣ ਨਹੀਂ ਦਿੱਤਾ ਜਾਵੇਗਾ ਮਹਾਰਾਜ ਜੀ ਮੈਂ ਫੋਟੋ ਕਰਾਉਣ ਆਇਆ ਟਰਾਈ ਜਣਾ ਆ ਤੋ ਉਹ ਜੇ ਫੋਟੋ ਵਾਲੇ ਸਿੱਧੇ ਬੰਦ ਵਾ ਉਹ ਕਦੇ ਠਹਿ ਕੇ ਹੋ ਜੇ ਪਤਾ ਨਹੀਂ ਕਿਦੋਂ ਖੁੱਲਦੇ ਨੇ ਪਤਾ ਨਹੀਂ ਕਿਦੋਂ ਖੁੱਲਦਾ ਸੇਵਾ ਬੰਦ ਪਿਆ ਮੈਂ ਜੁੰਦਾ ਉਹਦਾ ਬਾਹਰ ਆਇਆ ਵੀਰ ਫੋਟੋ ਨਹੀਂ ਹੋਦੀ ਫੋਟੋ ਨਹੀਂ ਟੈਂਟਾ ਕੋਲ ਆਇਆ ਤੈਨੂੰ ਨਹੀਂ ਹੁੰਦੀ ਅਜੇ ਟਾਈਮ ਕੀ ਕਰਾਂ ਅਸੀਂ ਆਪਣਾ ਮੈਂ ਸਲਸ ਬਣਾਉਣੇ ਅੱਗੇ ਤਿੰਨ ਕਿਨੇ ਹਾਂ ਤਿੰਨ ਕਿਨੇ ਕਹਿੰਦੇ ਸਿਸਟਮ ਉਹ ਸਾਈਡ ਬੰਦ ਹੋਈ ਹੈ ਖੋਲ ਦਿਓ ਤਾਂ ਦੀ ਫੋਟੋ ਹੋਏਗੀ ਇਹ ਨਜ਼ਰੋ ਕਿੱਥੇ ਆਈ ਨੂੰ ਖਲਗ ਹੋ ਗਿਆ ਵੇ ਬੰਦ ਕਰ ਸੋ ਤੇਰਾ ਸਾਡੇ ਬਣਾ ਸੇਲ ਦਾ ਹੋ ਕਾਮ ਆ ਇਹ ਇਦਾਂ ਹੀ ਹੈ ਅੱਜ ਬੰਦ ਬਈ ਇਹ ਕਿਹਦੇ ਬਾਜੋ ਸ਼ੁਨੇ ਦੇ ਪੇਪਰ ਡੋੜੀ ਆ ਸ਼ੁਨੀ ਘੁੰਮਾਰਾ ਜੀ ਕੀ ਦਿੱਕਤ ਆਂਡੀ ਤੇ ਮੈਂ ਬੇਟੇ ਦਾ ਲਾਇਸੈਂਸ ਦੀ ਟ్రਾਇਲ ਤੋਂ ਆਣਾ ਆਇਆ ਸੀ ਜੀ 9 ਤੋਂ 11 ਵਜੇ ਦਾ ਟਾਈਮ ਹੈ ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚੱਲੂ ਐ ਹੁਣ ਜਸਟ ਅ ਮੋਮੈਂਟ ਲਈ ਚੱਲੂ ਐ ਨੇ ਜੀ ਬਹਾਨੇ ਲਾਈਟ ਹੈ ਨਹੀਂ ਇਹ ਹੈ ਨਹੀਂ ਉਹ ਹੈ ਨਹੀਂ ਹੋਰ ਜਕਰ ਆ ਵੀ ਤਿਆਰੇ ਬਹੁਤ ਜ਼ਿਆਦਾ ਜਿਹੜਾ ਟ੍ਰਾਇਲ ਆ ਰਿਓ ਕੌਣ ਆ ਬੰਦਾ ਸਰਦਾਰ ਜੀ ਉਦੇ ਡਿਪਾਰਟਮੈਂਟ ਦਾ ਕੋਈ ਬੰਦਾ ਹੋਊਗਾ ਜੀ ਕੈਮਰੇ ਕਿਨੇ ਚਿਰ ਬੰਦ ਰਹੇ ਤੇ ਕਿਸ਼ਕਾਇਮ ਕਿਉਂ ਬੰਦ ਬਾਈ ਇੰਨੇ ਵੇਲੇ ਜਿਹੜੇ ਕੋਈ ਅੱਛਾ ਜੀ ਕੋਈ ਜਵਾਬ ਨਹੀਂ ਆਇਆ ਜਿਹੜੀ ਪਾਂਡ ਮੜਾ ਪਹਿਲਾਂ ਤਾਂ 300 ਹੋ ਜੀ ਬਿਲਕੁਲ ਹੋਣਗੀਆਂ ਜੀ ਕਿਉਂ ਨਹੀਂ ਹੋਣ ਕੋਈ ਇਹਨਾਂ ਨੂੰ ਪੁੱਛਣ ਵਾਲਾ ਹੀ ਨਹੀਂ ਕਿੰਨੀ ਕੀ ਦਿੱਕਤ ਆਂਦੀ ਹੈ ਦਿੱਕਤ ਤੁਹਾਡੇ ਸਾਹਮਣੇ ਹੀ ਹੈ ਲਗਾਤਾਰ ਦਿੱਕਤ ਦੀ ਹੈ ਜੀ 9 ਤੋਂ 11 ਵਜੇ ਦਾ ਟਾਈਮ ਆਇਆ ਔਰ ਅਪਾਇੰਟਮੈਂਟ ਤੇ ਤਾਂ ਸਾਫ਼ ਲਿਖਿਆ ਹੈ ਸ਼ਾਰਪ 9 ਟੂ 11 ਏ.ਐਮ. ਪਰ 1 ਵਜੇ ਤੇ ਸਟਾਰਟ ਕਰਨ ਦੇਣਾ ਹੈ ਕਿਆ ਕਰ ਲੈਣਾ ਕਹਿਣਾ ਐਸਾ ਇਹਨੂੰ ਕੋਹ ਹਮ ਲਈ ਆਈ ਸੀ ਹਾਂ ਇੱਥੇ 2 ਘੰਟੇ ਹੋ ਗਿਆ ਕਰੇ ਹਾਂ ਕੀ ਕਹਿੰਦੇ ਨੇ ਇਹ ਦੇਖੇ ਪਹਿਲੇ ਤੇ ਕਹਿੰਦੇ ਸੀ ਕਿ ਕੱਲ ਜਿੱਥੇ ਨਹੀਂ ਹੈ ਸੰਗਰਾਂਗਲੇ ਹੋਰ ਸੰਨਤੀਸ ਗਾਇ ਦੇ ਦੁਆਰਾ ਸੰਗਰਾਂਗਲੇ ਦੁਆਰਾ ਦੇ ਦਰਵਾਜ਼ੇ 'ਤੇ ਖੜੇ ਅਸਰੇ ਤੇ ਉਹ ਕਹਿੰਦੇ ਕਿ ਸਰਵਰ ਟੱਪਣਾ ਟੱਪਣ ਹੋ ਗਿਆ ਹਾਂ 11 ਘੰਟੇ ਦੇਰ ਤੋਂ ਕਰਿਆ ਅੱਗੇ ਕੋਈ ਡੈਕਸ ਬੈਠਾ ਹੋ ਗਿਆ ਅਗਲੇ ਬੰਨੇ ਨਹੀਂ ਇਹ ਕੋਈ ਬੈਠੇ ਕਿ ਹੁਣੀਆਂ ਕੋਈ ਵੀ ਨਹੀਂ ਇੱਥੇ ਕੋਈ ਖਾਲੀ ਵੀ ਆ ਸਾਰਾ ਕੋਈ ਕੁਟੀ ਖਾਲੀ ਪਈ ਆ ਹਾਂ ਹੁਣ ਕੀ ਕਹਿੰਦੇ ਕਦੋਂ ਚੱਲਨੀ ਆ ਪੜੀ ਕੀ ਕਹਿੰਦੇ ਕੋਈ ਪਤਾ ਨਹੀਂ ਉੱਪਰ ਵਾਲੇ ਅਧਿਕਾਰੀ ਬੈਠੇ ਦੀ ਗੱਲਬਾਤ ਕੀਤੀ ਕਿ ਨਾ ਪੜੀ ਇੱਥੇ ਖੜਿਆ ਹੁਣ ਇੱਥੋਂ ਇੱਕ ਵਾਰੀ ਚੱਲ ਜਾਓ ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣ ਦਿੰਦੇ ਹਾਂ ਫੇਰ ਜਾ ਕੇ ਫਿਰ ਸਭ ਤੋਂ ਪਿੱਛੇ ਦੀ ਬੰਦੇ ਦੇ ਪਿੱਛੇ ਜਾਣਾ ਪੈਂਦਾ ਕਿੰਨਾ ਖਰਜ ਭਾਈ ਸਾਹਮਣੇ ਕਰਨਾ ਪੈਂਦਾ ਕਿੰਨਾ ਖਰਜ ਹੋਣਾ ਪੈਂਦਾ ਜੀ ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ ਦੇਖੋ ਕਿੰਨੇ ਢੀਲੇ ਹਾਂ ਹਾਂ ਬੈਠਾ ਹੁਣ ਦੇਖੋ ਇਹ ਸਾਰੇ ਕੋਈ ਨਹੀਂ ਹੈ ਬੈਠਣ ਨੂੰ ਵੀ ਜਗ੍ਹਾ ਨਹੀਂ ਹੈ ਹਾਂ ਸੀਟ ਤੇ ਕੋਈ ਨਹੀਂ ਬਿਠਾ ਨਹੀਂ ਹੋਣਾ ਆਇਆ ਇਹ ਆਇਆ ਟੈਕਨੀਕਲ ਸੀ ਸਵੇਰ ਦਾ ਕੁਝ ਪ੍ਰੋਬਲਮ ਆ ਰਹੀ ਸੀ ਬਟ ਉਹ ਰਿਜ਼ੋਲਵ ਕਰਵਾ ਦਿੱਤਾ ਗਿਆ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ ਹੋਗੇ ਦਿਨ ਹਾਫ ਅਨ ਆਰ ਕਲੀਅਰ ਹੋ ਜਾਣਗੇ ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਆ ਕਿ ਮੇਰਾ ਆਫਿਸ ਮੈਂ ਆਫੀਸ਼ੀਅਲ ਆਵਰਸ ਦੇ ਵਿੱਚ ਵੀ ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ ਉਤੇ ਟੂ ਕੁਐਕਸ਼ਨ ਵੀ ਲਿਆ ਜਾਏਗਾ ਬਟ ஏ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਂ ਦਿੱਤੀ ਜਾਏਗੀ ਲੋਕਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਦੋਂ ਬਥੇਲੇ ਜਾਂਦੇ ਆ ਸਾਨੂੰ ਕਾਗਜ਼ਾਂ ਵਿੱਚੋਂ ਜਾਂਦੇ ਆ ਵੀ ਆਹ ਕਰ ਦੇ ਕੋਈ ਨਾ ਕਾਇਮ ਕਰੇ ਜਦੋਂ ਜਟ ਤਰੂ ਹੋਵੇ ਉਹ ਕਬਜਾ ਕੋਈ ਨਹੀਂ ਐਸਾ ਕੋਈ ਕੇਸ ਜੇ ਤੁਹਾਡੇ ਧਿਆਨ ਚ ਆ ਤਾਂ ਮੈਨੂੰ ਦੱਸੋ ਬਿਕਾਜ਼ ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਕੀਤਾ ਜਾਏਗਾ ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ ਅਨਔਥਰਾਇਜ਼ ਬੰਦੇ ਨੂੰ ਐਕਸੈਸ ਜਿਹੜਿਆ ਜਾਂ ਐਂਟਰੀ ਨਹੀਂ ਅਲਾਉਡ ਹੈ ਇੱਕ ਤੁਹਾਡੀ ਪੜ ਰਹੇ ਆਪਣੀ ਲੇਟ ਆ ਰਹੀ ਚਾਹ ਚਾਹ ਸਸਤੀ ਆ ਰਹੀ ਕੋਈ ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ ਤੁਸੀਂ ਮੈਨੂੰ ਅਪਰਾਇਸ ਕਰਾ ਦਿਓ ਜੇ ਉਹਦੇ ਵਿੱਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਉਹ ਹੋਰ ਉਹ ਨਹੀਂ ਹੁੰਦੀ ਕਾਪੀ ਕਰ ਜਿਹੜੀ ਆ ਹਾਂ ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ ਉਹ ਵੀ ਮੁਖ ਦਫਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ ਔਰ ਕਿਉਂਕਿ ਦਿਨੋ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵਧ ਰਹੀਆਂ ਨੇ ਅਸੀਂ ਉਹਨੂੰ ਸਟਰੀਮ ਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ ਉਹਨਾਂ ਦੀ ਪਬਲਿਕ ਫੈਸਿਲਿਟੀਆਂ ਪਬਲਿਕ ਅਮੈਨਿਟੀਆਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਕੋਈ ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ ویسੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਟੈਕਨੀਕਲ ਇਸ਼ੂ ਸੀ दैट हैज बीन ਰਿਜ਼ੋ ਠੀਕ ਹੋ ਚੁਕਾ ਹੈ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ نیوز ਤੇ ਮੈਂ ਹਾਂ ਦਿਪਿੰਦਰ ਸੋਢੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤੀ ਧਾਰਮਿਕ ਸਮਾਜ ਦੇ ਖੇਡਾਂ ਮਨੋਰੰਜਨ ਅਤੇ ਮੋਲੀਵੁੱਡ ਨਾਲ ਯੂਨੀਕ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ ਇਸੇ ਤਰ੍ਹਾਂ ਇੰਡੀਆ ਕ੍ਰਾਈਮ نیوز ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ ਬਣੇ ਰਹੋ ਸਾਡੇ ਨਾਲ ਦੇਖ ਰਹੋ ਇੰਡੀਆ ਕ੍ਰਾਈਮ نیوز